ਨਰਾਇਣ ਪਰਮਾਤਮਾ ਦਾ ਨਾਮ ਸ਼ਬਦ ਸੁਣਦਿਆਂ ਹੀ ਜਮਦੂਤ ਡਰ ਗਏ। ਉਸੇ ਵੇਲੇ ਰਾਮਗਣ ਆ ਗਏ ਅਤੇ ਅਜਾਮਲ ਦੀ ਜੀਵ ਆਤਮਾ ਨੂੰ ਲੈਣ ਲਈ ਇੱਕ ਵਿਮਾਨ ਵਿੱਚ ਸਫ਼ਰ ਕਰ ਲਿਆ। ਜਮਦੂਤ ਨੇ ਵਿਰੋਧ ਕੀਤਾ ਕਿ ਇਹ ਤਾਂ ਬਹੁਤ ਵੱਡਾ ਪਾਪੀ ਹੈ, ਤੁਸੀਂ ਇਸ ਨੂੰ ਕਿੱਥੇ ਲਿਜਾ ਰਹੇ ਹੋ? ਤਾਂ ਰਾਮਗਣਾਂ ਨੇ ਉੱਤਰ ਦਿੱਤਾ ਕਿ ਭਾਵੇਂ ਇਹ ਪਾਪੀ ਸੀ, ਪਰ ਅੰਤ ਸਮੇਂ ਇਸ ਨੇ ਪ੍ਰਭੂ ਦੇ ਨਾਮ ਨਰਾਇਣ ਨੂੰ ਪੁਕਾਰਿਆ ਹੈ, ਇਸ ਲਈ ਹੁਣ ਇਹ ਸਾਡੇ ਨਾਲ ਬੈਕੁੰਠ ਧਾਮ ਜਾ ਰਿਹਾ ਹੈ। ਇਸ ਤਰ੍ਹਾਂ ਭਾਵੇਂ ਅਜਾਮਲ ਨੇ ਪੁੱਤਰ ਦੇ ਮੋਹ ਵਿੱਚ ਹੀ ਪ੍ਰਭੂ ਦਾ ਨਾਮ ਲਿਆ, ਪਰ ਸੰਤਾਂ ਦੇ ਬਚਨ ਦੀ ਮਹਿਮਾ ਅਤੇ ਨਾਮ ਦੇ ਪ੍ਰਾਪਤ ਕਾਰਨ ਉਹ ਜਮਦੂਤਾਂ ਦੇ ਦੇਸ਼ ਜਾਣ ਦੀ ਬਜਾਏ ਮੁਕਤੀ ਨੂੰ ਪ੍ਰਾਪਤ ਹੋ ਗਿਆ ਅਤੇ ਬੈਕੁੰਠ ਦਾ ਵਾਸੀ ਬਣਿਆ। ਇਸ ਬਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਭਾਈ ਗੁਰਦਾਸ ਜੀ ਦੀ ਬਾਣੀ ਵਿੱਚ ਵੀ ਕਥਨ ਮਿਲਦੇ ਹਨ।